ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਮਸ਼ੀਨ ਵਰਕ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਹ ਆਪਾਂ ਸੂਟ ਰੈਡੀ ਕੀਤਾ, ਇਹ ਦੇਖ ਰਹੇ ਹੋ ਤੁਸੀਂ, ਇਹ ਘੇਰੇ ਦੇ ਘੇਰੇ ਦੇ ਉੱਤੇ ਵਰਕ ਕੀਤਾ ਹੋਇਆ ਔਰ ਇਹਦੇ ਉੱਪਰ ਚਾਕ ਬਣੇ ਹੋਏ ਆ। ਉੱਪਰ ਤੱਕ ਆਪਾਂ ਕਸਟਮਰ ਦੀ ਲੈਂਥ ਦੇ ਅਕੋਰਡਿੰਗ ਇਹਦਾ ਵਰਕ ਕੀਤਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਜ਼ੂਮ ਕਰਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਦੇਖੋ, ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਣਾ ਇਹਦਾ ਘੇਰੇ ਦਾ ਵਰਕ ਹੈ, ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਰੈਡੀ ਕੀਤਾ। ਬਾਈ ਇੰਚ ਘੇਰਾ ਇਹਦਾ ਰੈਡੀ ਹੈ ਜੀ। ਇਸ ਤੋਂ ਬਾਅਦ ਇਹ ਵਾਲਾ ਜਿਹੜਾ ਵਰਕ ਹੈ, ਇਹ ਇਹਦੀ ਬਾਜੂ ਤੇ ਹੋਇਆ ਹੋਇਆ। ਸੇਮ ਹੀ ਵਰਕ ਆਪਾਂ ਇਹਦੀ ਬਾਟਮ ਦੇ ਉੱਪਰ ਕੀਤਾ। ਇਸੇ ਹੀ ਤਰ੍ਹਾਂ ਦਾ ਵਰਕ ਹੈ ਜਿਹੜਾ ਇਹਦੀ ਬਾਟਮ ਦੇ ਉੱਤੇ ਆ। ਪਲਾਜ਼ੋ, ਪੈਂਟ ਪਲਾਜ਼ੋ ਬਣਾਉਣਾ ਕਸਟਮਰ ਨੇ ਇੱਦਾਂ। ਔਰ ਇਹਦੇ ਨਾਲ ਆਪਾਂ ਚਿਨੌਨ ਦਾ ਦੁਪੱਟਾ ਲਵਾਇਆ ਜੀ, ਡਬਲ ਡਾਈ। ਉੱਪਰ ਬੇਸ ਇਹਦਾ ਆਪਾਂ ਸੇਮ ਰੱਖਿਆ ਉੱਪਰੋਂ ਤੇ ਨੀਚੇ ਆਪਾਂ ਦੋ ਕਲਰ ਦਾ ਟਾਈ ਐਂਡ ਡਾਈ ਕਰਕੇ ਇਹਨੂੰ ਕੰਟਰਾਸਟ ਦਿੱਤਾ ਹੋਇਆ, ਜਿਹੜਾ ਕਿ ਸੂਟ ਦੇ ਨਾਲ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ ਦੁਪੱਟਾ। ਤੁਸੀਂ ਫੁੱਲ ਪਿਕ ਦੇਖ ਸਕਦੇ ਹੋ, ਫੁੱਲ ਜਿਹੜੀ ਇਹਦੀ ਡਿਜ਼ਾਈਨਿੰਗ ਆ ਉਹ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੂਟ ਹੈ, ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਆਪਣੇ ਮੈਜ਼ਰਮੈਂਟ ਦੇ ਅਕੋਰਡਿੰਗ। Thank you ਜੀ।